ਦਹਿਲ ਉੱਠਿਆ ਪੰਜਾਬ, ਕੁੜੀ ਦੇ ਨਾਲ ਜਬਰ ਜਨਾਹ ਕਰਨ ਤੋਂ ਬਾਅਦ ਉਸ ਦੀ ਕਰ ਦਿੱਤੀ ਗਈ ਹੱਤਿਆ। ਮਾਪਿਓ ਦਾ ਰੋ ਰੋ ਕੇ ਬੁਰਾ ਹਾਲ, ਮੰਗ ਰਹੇ ਨੇ ਫਾਂਸੀ ਦੀ ਸਜ਼ਾ।
ਪਤਾ ਹੋ ਗਿਆ ਉਹਨੂੰ। ਸਾਨੇ ਦੋ ਘੰਟੇ ਤੱਕ ਢੂੰਡਿਆ ਇਸ ਇਲਾਕੇ ਸਾਰੇ ਦੇ ਅੰਦਰ। ਦੋ ਘੰਟੇ ਤੱਕ ਸਾਨੂੰ ਬੱਚਾ ਬਿਲਕੁਲ ਨਹੀਂ ਮਿਲਿਆ ਕਹੀਂ, ਕੁੜੀ ਹੈ। ਦੋ ਘੰਟੇ ਤੋਂ ਬਾਅਦ ਅਸੀਂ ਸਾਰਾ ਇਲਾਕਾ ਢੂੰਡ ਕੇ ਉਰੋਂ ਜਾ ਰਿਹਾ ਇੱਥੋਂ ਇਸ ਜਗ੍ਹਾ ਤੋਂ। ਉਰੇ ਸਾਨੇ ਆਪਣੀ ਕੁੜੀ ਦੀ ਆਵਾਜ਼ ਸੁਣੀ, ਇੱਕ ਚੀਕ ਬੜੀ ਬੇਕਾਰ, ਬੜੀ ਦਰਦ ਭਰੀ ਆਵਾਜ਼ ਉਹਦੀ ਅਚਾਨਕ ਸਾਡੇ ਕੰਨਾਂ 'ਚ ਪਹੁੰਚੀ। ਮੈਂ ਤਾਂ ਨਹੀਂ ਆ ਮੌਕੇ ਤੇ, ਮੇਰਾ ਉਸਕੋ ਕੁੜੀ ਦਾ ਪਿਓ ਸੀ ਨਾਲ ਔਰ ਰਿਸ਼ਤੇ ਅੰਦਰ ਉਹਦਾ ਇੱਕ ਹੋਰ ਭਾਈ ਹੈ, ਇੱਕ ਕੋ ਮੁੰਡੇ ਦਾ ਚਾਚਾ ਸੀ। ਤਿੰਨ ਬੰਦੇ ਸਾਡੇ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ, ਵੇਖੇ ਮੌਕੇ ਤੇ ਜਾ ਕੇ ਤਾਂ ਦੋ ਬੰਦੇ ਹੈ ਉਹ, ਇੱਕ ਬੰਦਾ ਤਾਂ ਤੁਰੰਤ ਭੱਜ ਗਿਆ, ਇੱਕ ਮੌਕੇ ਤੇ ਫੜ ਲਿਆ। ਕੁੜੀ ਬਿਲਕੁਲ ਹੀ, ਬੰਦਾ ਉਹਦੇ ਨਾਲ ਬਹੁਤ ਬੁਰਾ ਕੰਮ ਕਰ ਰਿਹਾ ਔਰ ਉਹਨੇ ਬਿਲਕੁਲ ਉਹਦੀ ਕਹਾਣੀ ਦੀ ਐਂਡ ਕਰ ਚਈ। ਸਾਡੇ ਉਹਨਾਂ ਦੋ ਤਿੰਨ ਬੰਦਿਆਂ ਨੇ ਉਹਨੂੰ ਫੜ ਲਿਆ, ਫੜ ਕੇ ਉਹਦੇ ਨਾਲ ਖੈਂਚ ਤਾਨ ਕਰੀ, ਉਹਨੂੰ ਉਰੇ ਰੋਡ ਤੱਕ ਲੈ ਕੇ ਆ ਗਏ। ਨਸ਼ਾ ਕਰ ਰੱਖਿਆ ਬੇਹਿਸਾਬ। ਉਰੇ ਬੰਦੇ ਨੂੰ ਸਾਨੇ ਮੌਕੇ ਤੇ ਫੜ ਲਿਆ ਸਾਡੇ ਬੰਦਾ ਨੇ। ਉਸ ਤੋਂ ਬਾਅਦ ਉਹਨਾਂ ਦੀ ਫੈਮਿਲੀ ਦੇ ਪਰਿਵਾਰ ਦੀਆਂ ਲੇਡੀਸਾਂ, ਬੰਦੇ ਪਚਾਸ ਬੰਦਾ ਨੇ ਸਾਡੇ ਬੰਦਾ ਤੇ ਚੜਾਈ ਕਰ ਚਈ। ਸਾਡੇ ਜਿਹੜਾ ਰਿਸ਼ਤੇ ਸਾਡਾ ਬਜ਼ੁਰਗ ਆ, ਉਹਦੀ ਉਂਗਲੀ ਵੀ ਤੋੜ ਸੀ, ਚੋਟ ਲੱਗੀ ਏ। ਕੁੜੀ ਜਿਸ ਜਿਹਦੀ ਕੁੜੀ ਦਾ ਰੇਪ ਹੋਇਆ, ਉਹਦੇ ਪਿਓ ਨੂੰ ਵੀ ਬਹੁਤ ਜ਼ਿਆਦਾ ਮਾਰਿਆ। ਅਸੀਂ ਤਾਂ ਉਰੇ ਹਰ ਸਾਲ ਦੇ ਵਿੱਚ ਇੱਕ ਦੋ ਵਾਰੀ ਆਂਦੇ ਰਹਿੰਦੇ ਆ, ਕਮਾਨ ਖਾਲੇ ਦੇ ਬੰਦੇ ਆ ਅਸੀਂ, ਖੇਲ ਤਮਾਸ਼ਾ ਕਰਨੇ ਆ, ਮੁੰਦਰੀਆਂ ਮੰਦਰੀਆਂ ਵੇਚਨੇ ਆ, ਹਰ ਸਾਲ ਆਨੇ ਆ ਉਰੇ। ਸਾਨੂੰ ਤਾਂ ਪਤਾ ਨਹੀਂ ਆ ਸਾਲ ਦੇ ਵਿੱਚ।
क्या कहना चाहते हो? क्या कानून?
ਕਹਿਣਾ ਅਸੀਂ ਇਹ ਚਾਹੁੰਦੇ ਆ ਜੀ ਸਾਨੂੰ।